ਸਾਰੇ ਸਹੀ ਜਵਾਬ ਲੈਣ ਆਏ ਤੇ ਲੈ ਕੇ ਚਲੇ ਗਏ, ਪਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਕੇ ਗਏ। ਹੁਣ ਕਰਦੇ ਹਾਂ ਜੀਕੇ ਸ਼ੁਰੂ। ਪ੍ਰਸ਼ਨ ਨੰਬਰ ਇੱਕ, ਕਾਗਜ਼ ਸਭ ਤੋਂ ਪਹਿਲਾਂ ਕਿਹੜੇ ਦੇਸ਼ ਵਿੱਚ ਬਣਾਇਆ ਗਿਆ ਸੀ? ਨੰਬਰ ਇੱਕ ਭਾਰਤ, ਨੰਬਰ ਦੋ ਮਿਸਰ, ਨੰਬਰ ਤਿੰਨ ਚੀਨ, ਨੰਬਰ ਚਾਰ ਯੂਨਾਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਚੀਨ। ਪ੍ਰਸ਼ਨ ਨੰਬਰ ਦੋ, ਮਨੁੱਖੀ ਸਰੀਰ ਵਿੱਚ ਸਭ ਤੋਂ ਵੱਧ ਪਾਣੀ ਕਿਸ ਅੰਗ ਵਿੱਚ ਹੁੰਦਾ ਹੈ? ਨੰਬਰ ਇੱਕ ਹੱਡੀਆਂ, ਨੰਬਰ ਦੋ ਦਿਲ, ਨੰਬਰ ਤਿੰਨ ਫੇਫੜੇ, ਨੰਬਰ ਚਾਰ ਦਿਮਾਗ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਦਿਮਾਗ। ਪ੍ਰਸ਼ਨ ਨੰਬਰ ਤਿੰਨ, ਉਹ ਕਿਹੜੀ ਧਾਤ ਹੈ ਜੋ ਹੱਥ ਨਾਲ ਵੀ ਮੋੜੀ ਜਾ ਸਕਦੀ ਹੈ? ਨੰਬਰ ਇੱਕ ਲੋਹਾ, ਨੰਬਰ ਦੋ ਤਾਂਬਾ, ਨੰਬਰ ਤਿੰਨ ਸੋਨਾ, ਨੰਬਰ ਚਾਰ ਚਾਂਦੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਸੋਨਾ। ਪ੍ਰਸ਼ਨ ਨੰਬਰ ਚਾਰ, ਮਨੁੱਖੀ ਅੱਖ ਇੱਕ ਸਕਿੰਟ ਵਿੱਚ ਲਗਭਗ ਕਿੰਨੀਆਂ ਤਸਵੀਰਾਂ ਵੇਖ ਸਕਦੀ ਹੈ? ਨੰਬਰ ਇੱਕ ਪੰਜ ਤਸਵੀਰਾਂ, ਨੰਬਰ ਦੋ ਦਸ ਤਸਵੀਰਾਂ, ਨੰਬਰ ਤਿੰਨ ਸੋਲਾਂ ਤਸਵੀਰਾਂ, ਨੰਬਰ ਚਾਰ ਪੰਜਾਹ ਤਸਵੀਰਾਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਸੋਲਾਂ ਤਸਵੀਰਾਂ। ਪ੍ਰਸ਼ਨ ਨੰਬਰ ਪੰਜ, ਕਿਹੜਾ ਜਾਨਵਰ ਅੱਖਾਂ ਖੁੱਲ੍ਹੀਆਂ ਰੱਖ ਕੇ ਸੌਂ ਸਕਦਾ ਹੈ? ਨੰਬਰ ਇੱਕ ਬਿੱਲੀ, ਨੰਬਰ ਦੋ ਘੋੜਾ, ਨੰਬਰ ਤਿੰਨ ਸੱਪ, ਨੰਬਰ ਚਾਰ ਬੱਕਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਸੱਪ। ਪ੍ਰਸ਼ਨ ਨੰਬਰ ਛੇ, ਭਾਰਤ ਵਿੱਚ ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਵਪਾਰ ਲਈ ਕਿਹੜੀ ਥਾਂ ਚੁਣੀ? ਨੰਬਰ ਇੱਕ ਬੰਬਈ, ਨੰਬਰ ਦੋ ਮਦਰਾਸ, ਨੰਬਰ ਤਿੰਨ ਸੂਰਤ, ਨੰਬਰ ਚਾਰ ਕਲਕੱਤਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਸੂਰਤ। ਪ੍ਰਸ਼ਨ ਨੰਬਰ ਸੱਤ, ਭਾਰਤ ਦੇ ਸੰਵਿਧਾਨ ਵਿੱਚ ਕੁੱਲ ਕਿੰਨੀਆਂ ਸੂਚੀਆਂ ਹਨ? ਨੰਬਰ ਇੱਕ ਦੋ ਸੂਚੀਆਂ, ਨੰਬਰ ਦੋ ਚਾਰ ਸੂਚੀਆਂ, ਨੰਬਰ ਤਿੰਨ ਪੰਜ ਸੂਚੀਆਂ, ਨੰਬਰ ਚਾਰ ਤਿੰਨ ਸੂਚੀਆਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਤਿੰਨ ਸੂਚੀਆਂ। ਪ੍ਰਸ਼ਨ ਨੰਬਰ ਅੱਠ, ਭਾਰਤ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਨੰਬਰ ਇੱਕ ਲਾਰਡ ਮਾਊਂਟਬੈਟਨ, ਨੰਬਰ ਦੋ ਵਾਰਨ ਹੈਸਟਿੰਗਜ਼, ਨੰਬਰ ਤਿੰਨ ਲਾਰਡ ਕੈਨਿੰਗ, ਨੰਬਰ ਚਾਰ ਲਾਰਡ ਡਲਹੌਜ਼ੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਵਾਰਨ ਹੈਸਟਿੰਗਜ਼। ਪ੍ਰਸ਼ਨ ਨੰਬਰ ਨੌ, ਭਾਰਤ ਵਿੱਚ ਸਭ ਤੋਂ ਪਹਿਲਾਂ ਮਰਦਮਸ਼ੁਮਾਰੀ ਕਦੋਂ ਹੋਈ ਸੀ? ਨੰਬਰ ਇੱਕ ਅਠਾਰਾਂ ਸੌ ਸਤਵੰਜਾ ਵਿੱਚ, ਨੰਬਰ ਦੋ ਅਠਾਰਾਂ ਸੌ ਬਹੱਤਰ ਵਿੱਚ, ਨੰਬਰ ਤਿੰਨ ਅਠਾਰਾਂ ਸੌ ਇਕਿਆਸੀ ਵਿੱਚ, ਨੰਬਰ ਚਾਰ ਉੱਨੀ ਸੌ ਇੱਕ ਵਿੱਚ।
ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਨੰਬਰ ਤਿੰਨ, ਅਠਾਰਾਂ ਸੌ ਇਕਿਆਸੀ ਵਿੱਚ। ਪ੍ਰਸ਼ਨ ਨੰਬਰ ਦਸ, ਭਾਰਤ ਦੇ ਰਾਸ਼ਟਰੀ ਕੈਲੰਡਰ ਦਾ ਆਧਾਰ ਕਿਹੜਾ ਹੈ? ਨੰਬਰ ਇੱਕ ਚੰਦਰ ਕੈਲੰਡਰ, ਨੰਬਰ ਦੋ ਗ੍ਰੇਗੋਰੀਅਨ ਕੈਲੰਡਰ, ਨੰਬਰ ਤਿੰਨ ਸਾਕਾ ਕੈਲੰਡਰ, ਨੰਬਰ ਚਾਰ ਵਿਕਰਮੀ ਕੈਲੰਡਰ। ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਨੰਬਰ ਤਿੰਨ ਸਾਕਾ ਕੈਲੰਡਰ। ਪ੍ਰਸ਼ਨ ਨੰਬਰ ਗਿਆਰਾਂ, ਭਾਰਤ ਵਿੱਚ ਪੈਸੇ ਛਾਪਣ ਦਾ ਅਧਿਕਾਰ ਕਿਸ ਕੋਲ ਹੈ? ਨੰਬਰ ਇੱਕ ਕੇਂਦਰ ਸਰਕਾਰ, ਨੰਬਰ ਦੋ ਸਟੇਟ ਬੈਂਕ, ਨੰਬਰ ਤਿੰਨ Reserve Bank of India, number ਚਾਰ ਨਾਬਾਰਡ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਰਿਜ਼ਰਵ ਬੈਂਕ ਆਫ ਇੰਡੀਆ। ਪ੍ਰਸ਼ਨ ਨੰਬਰ ਬਾਰਾਂ, ਸੰਯੁਕਤ ਰਾਸ਼ਟਰ ਸੰਘ ਦਾ ਮੁੱਖ ਦਫ਼ਤਰ ਕਿੱਥੇ ਹੈ? ਨੰਬਰ ਇੱਕ ਲੰਡਨ, ਨੰਬਰ ਦੋ ਜਨੀਵਾ, ਨੰਬਰ ਤਿੰਨ ਪੈਰਿਸ, ਨੰਬਰ ਚਾਰ ਨਿਊਯਾਰਕ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਨਿਊਯਾਰਕ। ਪ੍ਰਸ਼ਨ ਨੰਬਰ ਤੇਰਾਂ, ਭਾਰਤ ਦੀ ਸੰਸਦ ਦੇ ਸਾਂਝੇ ਸੈਸ਼ਨ ਦੀ ਅਧਿਅਕਸ਼ਤਾ ਕੌਣ ਕਰਦਾ ਹੈ? ਨੰਬਰ ਇੱਕ ਰਾਸ਼ਟਰਪਤੀ, ਨੰਬਰ ਦੋ ਉਪ ਰਾਸ਼ਟਰਪਤੀ, ਨੰਬਰ ਤਿੰਨ ਲੋਕ ਸਭਾ ਸਪੀਕਰ, ਨੰਬਰ ਚਾਰ ਪ੍ਰਧਾਨ ਮੰਤਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਲੋਕ ਸਭਾ ਸਪੀਕਰ। ਪ੍ਰਸ਼ਨ ਨੰਬਰ ਚੌਦਾਂ, ਸੰਸਾਰ ਦੀ ਸਭ ਤੋਂ ਵੱਡੀ ਲੋਕਤੰਤਰਿਕ ਦੇਸ਼ ਕਿਹੜਾ ਹੈ? ਨੰਬਰ ਇੱਕ ਅਮਰੀਕਾ, ਨੰਬਰ ਦੋ ਚੀਨ, ਨੰਬਰ ਤਿੰਨ ਭਾਰਤ, ਨੰਬਰ ਚਾਰ ਰੂਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਭਾਰਤ। ਪ੍ਰਸ਼ਨ ਨੰਬਰ ਪੰਦਰਾਂ, ਮਨੁੱਖੀ ਸਰੀਰ ਵਿੱਚ ਕਿੰਨੇ ਜੋੜ ਹੁੰਦੇ ਹਨ? ਨੰਬਰ ਇੱਕ ਦੋ ਸੌ ਜੋੜ, ਨੰਬਰ ਦੋ ਦੋ ਸੌ ਤੀਹ ਜੋੜ, ਨੰਬਰ ਤਿੰਨ ਦੋ ਸੌ ਪੰਜਾਹ ਜੋੜ, ਨੰਬਰ ਚਾਰ ਤਿੰਨ ਸੌ ਸੱਠ ਜੋੜ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਤਿੰਨ ਸੌ ਸੱਠ ਜੋੜ। ਪ੍ਰਸ਼ਨ ਨੰਬਰ ਸੋਲਾਂ, ਭਾਰਤ ਦੀ ਪਹਿਲੀ ਯੂਨੀਵਰਸਿਟੀ ਕਿਹੜੀ ਸੀ? ਨੰਬਰ ਇੱਕ ਦਿੱਲੀ ਯੂਨੀਵਰਸਿਟੀ, ਨੰਬਰ ਦੋ ਕਲਕੱਤਾ ਯੂਨੀਵਰਸਿਟੀ, ਨੰਬਰ ਤਿੰਨ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ, ਨੰਬਰ ਚਾਰ ਬੰਬਈ ਯੂਨੀਵਰਸਿਟੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਕਲਕੱਤਾ ਯੂਨੀਵਰਸਿਟੀ। ਪ੍ਰਸ਼ਨ ਨੰਬਰ ਸਤਾਰਾਂ, ਭਾਰਤ ਵਿੱਚ ਰਾਸ਼ਟਰੀ ਐਮਰਜੈਂਸੀ ਕਿਸ ਧਾਰਾ ਅਧੀਨ ਲੱਗਦੀ ਹੈ? ਨੰਬਰ ਇੱਕ ਧਾਰਾ ਤਿੰਨ ਸੌ ਬਵੰਜਾ, ਨੰਬਰ ਦੋ ਧਾਰਾ ਤਿੰਨ ਸੌ ਛਪੰਜਾ, ਨੰਬਰ ਤਿੰਨ ਧਾਰਾ ਤਿੰਨ ਸੌ ਸੱਠ, ਨੰਬਰ ਚਾਰ ਧਾਰਾ ਤਿੰਨ ਸੌ ਸੱਤਰ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ, ਧਾਰਾ ਤਿੰਨ ਸੌ ਬਵੰਜਾ। ਪ੍ਰਸ਼ਨ ਨੰਬਰ ਅਠਾਰਾਂ, ਭਾਰਤ ਦਾ ਸਭ ਤੋਂ ਉੱਚਾ ਨਾਗਰਿਕ ਸਨਮਾਨ ਕਿਹੜਾ ਹੈ? ਨੰਬਰ ਇੱਕ ਪਦਮ ਭੂਸ਼ਣ, ਨੰਬਰ ਦੋ ਪਦਮ ਵਿਭੂਸ਼ਣ, ਨੰਬਰ ਤਿੰਨ ਭਾਰਤ ਰਤਨ, ਨੰਬਰ ਚਾਰ ਵੀਰ ਚੱਕਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ, ਭਾਰਤ ਰਤਨ। ਪ੍ਰਸ਼ਨ ਨੰਬਰ ਉੱਨੀ, ਭਾਰਤ ਵਿੱਚ ਰਾਜਪਾਲ ਨੂੰ ਕੌਣ ਨਿਯੁਕਤ ਕਰਦਾ ਹੈ? ਨੰਬਰ ਇੱਕ ਪ੍ਰਧਾਨ ਮੰਤਰੀ, ਨੰਬਰ ਦੋ ਮੁੱਖ ਮੰਤਰੀ, ਨੰਬਰ ਤਿੰਨ ਰਾਸ਼ਟਰਪਤੀ, ਨੰਬਰ ਚਾਰ ਸੰਸਦ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ, ਰਾਸ਼ਟਰਪਤੀ। ਪ੍ਰਸ਼ਨ ਨੰਬਰ ਵੀਹ, ਭਾਰਤ ਦੀ ਰਾਜਧਾਨੀ ਕਲਕੱਤਾ ਤੋਂ ਦਿੱਲੀ ਕਦੋਂ ਬਦਲੀ ਗਈ? ਨੰਬਰ ਇੱਕ ਉੱਨੀ ਸੌ ਪੰਜ ਵਿੱਚ, ਨੰਬਰ ਦੋ ਉੱਨੀ ਸੌ ਗਿਆਰਾਂ ਵਿੱਚ, ਨੰਬਰ ਤਿੰਨ ਉੱਨੀ ਸੌ ਵੀਹ ਵਿੱਚ, ਨੰਬਰ ਚਾਰ ਉੱਨੀ ਸੌ ਸੰਤਾਲੀ ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਉੱਨੀ ਸੌ ਗਿਆਰਾਂ ਵਿੱਚ। ਪ੍ਰਸ਼ਨ ਨੰਬਰ ਇੱਕੀ, ਭਾਰਤ ਦੇ ਸੰਵਿਧਾਨ ਵਿੱਚ ਕੁੱਲ ਕਿੰਨੇ ਭਾਗ ਹਨ? ਨੰਬਰ ਇੱਕ ਵੀਹ ਭਾਗ, ਨੰਬਰ ਦੋ ਬਾਈ ਭਾਗ, ਨੰਬਰ ਤਿੰਨ ਸਤਾਈ ਭਾਗ, ਨੰਬਰ ਚਾਰ ਪੱਚੀ ਭਾਗ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਪੱਚੀ ਭਾਗ। ਪ੍ਰਸ਼ਨ ਨੰਬਰ ਬਾਈ, ਰਾਜ ਸਭਾ ਦੇ ਮੈਂਬਰਾਂ ਦੀ ਨਿਯੁਕਤੀ ਮਿਆਦ ਕਿੰਨੀ ਹੁੰਦੀ ਹੈ? ਨੰਬਰ ਇੱਕ ਚਾਰ ਸਾਲ, ਨੰਬਰ ਦੋ ਪੰਜ ਸਾਲ, ਨੰਬਰ ਤਿੰਨ ਛੇ ਸਾਲ, ਨੰਬਰ ਚਾਰ ਸੱਤ ਸਾਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਛੇ ਸਾਲ। ਪ੍ਰਸ਼ਨ ਨੰਬਰ ਤੇਈ, ਭਾਰਤ ਵਿੱਚ ਰਾਸ਼ਟਰਪਤੀ ਦੀ ਗੈਰ ਹਾਜ਼ਰੀ ਵਿੱਚ ਕੌਣ ਕੰਮ ਸੰਭਾਲਦਾ ਹੈ? ਨੰਬਰ ਇੱਕ ਪ੍ਰਧਾਨ ਮੰਤਰੀ, ਨੰਬਰ ਦੋ ਲੋਕ ਸਭਾ ਸਪੀਕਰ, ਨੰਬਰ ਤਿੰਨ ਉਪ ਰਾਸ਼ਟਰਪਤੀ, ਨੰਬਰ ਚਾਰ ਮੁੱਖ ਨਿਆਂਧੀਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਉਪ ਰਾਸ਼ਟਰਪਤੀ। ਪ੍ਰਸ਼ਨ ਨੰਬਰ ਚੌਵੀ, ਭਾਰਤ ਦਾ ਰਾਸ਼ਟਰੀ ਗਾਨ ਜਨ ਗਣ ਮਨ ਪਹਿਲੀ ਵਾਰ ਕਦੋਂ ਗਾਇਆ ਗਿਆ? ਨੰਬਰ ਇੱਕ ਉੱਨੀ ਸੌ ਪੰਜ ਵਿੱਚ, ਨੰਬਰ ਦੋ ਉੱਨੀ ਸੌ ਗਿਆਰਾਂ ਵਿੱਚ, ਨੰਬਰ ਤਿੰਨ ਉੱਨੀ ਸੌ ਸਤਾਈ ਵਿੱਚ, ਨੰਬਰ ਚਾਰ ਉੱਨੀ ਸੌ ਪੰਜਾਹ ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਉੱਨੀ ਸੌ ਗਿਆਰਾਂ ਵਿੱਚ। ਪ੍ਰਸ਼ਨ ਨੰਬਰ ਪੰਜੀ, ਭਾਰਤ ਦਾ ਸਭ ਤੋਂ ਲੰਮਾ ਸਮੁੰਦਰੀ ਤੱਟ ਕਿਸ ਰਾਜ ਕੋਲ ਹੈ? ਨੰਬਰ ਇੱਕ ਤਾਮਿਲਨਾਡੂ, ਨੰਬਰ ਦੋ ਕੇਰਲਾ, ਨੰਬਰ ਤਿੰਨ ਗੁਜਰਾਤ, ਨੰਬਰ ਚਾਰ ਮਹਾਰਾਸ਼ਟਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਗੁਜਰਾਤ। ਇਸ ਤਰ੍ਹਾਂ ਦੇ ਜੀਕੇ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।